ਮਾਤਾ ਭਾਗ ਕੌਰ ਦੇ ਐਵਾਰਡ ਦੇ ਨਾਲ ਬੀਬੀ ਹਰਮਨਪ੍ਰੀਤ ਕੌਰ ਦਾ ਸਨਮਾਨ ਕਰਕੇ।
ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਆਹ ਪੰਪਪ੍ਰੀਤ ਕੌਰ ਬਾਰੇ।
ਕਹਿੰਦੇ ਆ, ਮਤਲਬ ਪੋਲਿਟਿਕਸ ਵਾਲੇ ਬੰਨੇ ਤੁਸੀਂ ਇੰਟਰਸਟਿਡ ਹੈਗੇ ਹੋ, ਜਿਵੇਂ ਸਟੂਡੈਂਟ ਪੋਲਿਟਿਕਸ ਦੇ ਵਿੱਚ?
ਹਾਂਜੀ।
ਲੜਨਾ ਕਿ ਇਲੈਕਸ਼ਨ?
ਹਾਂਜੀ।
ਨਹੀਂ ਨਹੀਂ, ਮੇਰਾ ਮਤਲਬ ਸੀ ਹਰਮਨਪ੍ਰੀਤ ਕੌਰ ਬਾਰੇ।
ਹੌਲੀ ਹੌਲੀ।
ਸੋ ਪਿਛਲੇ ਕੁਝ ਦਿਨਾਂ ਤੋਂ ਆਹ ਕੁੜੀ ਦੀਆਂ ਕਲਿੱਪਾਂ ਬਹੁਤ ਵਾਇਰਲ ਚੱਲ ਰਹੀਆਂ ਨੇ। ਸੋ ਇਹ ਕੁੜੀ ਨੇ ਇੰਨਾ ਖਾਸ ਕੀ ਕਰ ਦਿੱਤਾ ਜੋ ਇਹ ਕੁੜੀ ਨੂੰ ਅਵਾਰਡ ਦਿੱਤੇ ਜਾ ਰਹੇ ਨੇ? ਸਿਮਰਨਜੀਤ ਸਿੰਘ ਮਾਨ ਨੇ ਤਾਂ ਇਸ ਕੁੜੀ ਨੂੰ ਮਾਈ ਭਾਗੋ ਵਾਲਾ ਅਵਾਰਡ ਵੀ ਦੇ ਦਿੱਤਾ ਵਾ। ਚਲੋ ਫਿਰ ਆਪਾਂ ਇਹ ਟੌਪਿਕ ਤੇ ਵਿਸਤਾਰ ਨਾਲ ਚਰਚਾ ਕਰਦੇ ਹਾਂ। ਸੋ ਇਹ ਕੁੜੀ ਨੇ ਕੀਤਾ ਕੀ ਆ? ਇਹ ਕੁੜੀ ਨੇ ਲੇਡੀ ਪੁਲਿਸ ਤੋਂ ਬਸ ਆਪਣੀ ਬਾਂਹ ਛਡਵਾਈ ਆ, ਬਸ ਹੋਰ ਕੁਝ ਨਹੀਂ ਕੀਤਾ। ਲੇਡੀ ਪੁਲਿਸ ਨੇ ਇੰਨੀ ਬਦਤਮੀਜ਼ੀ ਵੀ ਨਹੀਂ ਕੀਤੀ। ਲੇਡੀ ਪੁਲਿਸ ਨੇ ਬਸ ਇਸ ਦੀ ਬਾਂਹ ਫੜੀ ਸੀ ਅਤੇ ਇਹ ਕੁੜੀ ਨੇ ਬੋਲਿਆ ਬਾਂਹ ਛੱਡ ਅਤੇ ਪੁਲਿਸ ਨੇ ਬਾਂਹ ਛੱਡ ਦਿੱਤੀ। ਬਸ that's it, ਇਹੀ ਕੀਤਾ ਆ। ਵੈਸੇ ਇਹ ਕੁੜੀ ਹਰਮਨਪ੍ਰੀਤ ਕੌਰ ਨੂੰ ਮੇਰੀ ਕੋਈ ਵੀ ਪਰਸਨਲ ਹੇਟ ਨਹੀਂ ਆ। ਭੈਣ ਨੇ ਜੋ ਵੀ ਕੀਤਾ ਠੀਕ ਸੀ, ਚਾਹੇ ਇੰਨਾ ਕੁਝ ਖਾਸ ਨਹੀਂ ਕੀਤਾ, ਪਰ ਇਹ ਕੁੜੀ ਨੂੰ ਲੋਕਾਂ ਨੇ ਪੰਪ ਬਹੁਤ ਲਗਾ ਦਿੱਤੇ ਆ।
ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ, ਜੇ ਉਹ ਮੇਰੇ ਨਾਲ ਹੋਰ ਜ਼ਿਆਦਾ ਧੱਕਾ ਮੁੱਕੀ ਕਰਦੀਆਂ, ਬਦਸਲੂਕੀ ਕਰਦੀਆਂ ਮੇਰੇ ਨਾਲ।
ਮਤਲਬ ਇੱਕ ਥੋੜੀ ਜਿਹੀ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਨੇ ਇਸ ਕੁੜੀ ਨੂੰ ਫਰੀਡਮ ਫਾਈਟਰ ਹੀ ਬਣਾ ਦਿੱਤਾ ਵਾ। ਮਤਲਬ ਦੇਖੋ, ਇੱਕ ਲੇਡੀ ਪੁਲਿਸ ਨੇ ਗੁੱਸੇ ਨਾਲ ਇਹ ਕਹਿਣਾ ਕਿ ਬਾਂਹ ਛੱਡ ਤੇ ਲੇਡੀ ਪੁਲਿਸ ਨੇ ਬਾਂਹ ਛੱਡ ਦਿੱਤੀ। ਲੇਡੀ ਪੁਲਿਸ ਦਾ ਨੇਚਰ ਵਧੀਆ ਸੀ, ਇਸ ਲਈ ਉਸਨੇ ਬਾਂਹ ਛੱਡ ਦਿੱਤੀ। ਜੇਕਰ ਉਹ ਬਾਂਹ ਨਾ ਛੱਡਦੇ ਤਾਂ ਇਹਨੇ ਕੀ ਹੀ ਕਰ ਲੈਣਾ ਸੀ।
ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ, ਜੇ ਉਹ ਮੇਰੇ ਨਾਲ।
ਭੈਣ ਮੇਰੀਏ, ਤੂੰ ਇੱਕ ਥੱਪੜ ਮਾਰਨਾ ਸੀ ਤੇ ਅੱਗਿਓਂ ਉਹਨਾਂ ਨੇ 20 ਥੱਪੜ ਮਾਰ ਦੇਣੇ ਸੀ। ਸੋ ਵੈਸੇ ਵੀ ਜਦੋਂ ਪੁਲਿਸ ਨਾਲ ਮਿਸਬਿਹੇਵ ਜਾਂ ਪੁਲਿਸ ਤੇ ਹੱਥ ਚੱਕਣ ਦੇ ਕੇਸ ਪੈਂਦੇ ਆ ਤਾਂ ਉੱਥੇ ਕੋਈ ਨਾਲ ਨਹੀਂ ਖੜਦਾ ਹੁੰਦਾ। ਸੋ ਇਹ ਪੰਪਾਂ 'ਚ ਆਉਣਾ ਬੰਦ ਕਰੋ। ਵੈਸੇ ਵੀ ਪੁਲਿਸ ਨੇ ਆਪਣੀ ਮਰਜ਼ੀ ਨਾਲ ਬਾਂਹ ਛੱਡੀ ਆ, ਨਾ ਕਿ ਡਰ ਨਾਲ। ਪਰ ਲੋਕ ਇਸ ਕੁੜੀ ਨੂੰ ਪਤਾ ਨਹੀਂ ਕੀ ਹੀ ਸਮਝ ਬੈਠੇ ਆ। ਪੰਜਾਬ ਦੀ ਧੀ, ਸ਼ੇਰਨੀ, ਅੜਬ ਜੱਟੀ, ਵਾਹ ਬਈ ਵਾਹ। ਸਾਲਿਓ, ਇੱਕ ਰੀਲ ਦੇਖ ਕੇ ਤੁਸੀਂ ਕਿਸੇ ਨੂੰ ਵੀ ਝਾਂਸੀ ਦੀ ਰਾਣੀ ਮੰਨ ਲੈਂਦੇ ਹੋ। ਲੋਕਾਂ ਨੇ ਇਸ ਕੁੜੀ ਨੂੰ ਐਨੇ ਹੀ ਪੰਪ ਲਗਾ ਦਿੱਤੇ ਆ ਕਿ ਕੁੜੀ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਹੋਣਾ।
ਕਹਿੰਦੇ ਆ, ਮਤਲਬ ਪੋਲਿਟਿਕਸ ਵਾਲੇ ਬੰਨੇ ਤੁਸੀਂ ਇੰਟਰਸਟਿਡ ਹੈਗੇ ਹੋ, ਜਿਵੇਂ ਸਟੂਡੈਂਟ ਪੋਲਿਟਿਕਸ ਦੇ ਵਿੱਚ?
ਹਾਂਜੀ।
ਲੜਨਾ ਕਿ ਇਲੈਕਸ਼ਨ?
ਹਾਂਜੀ।
ਕੁੜੀਏ, ਇੱਕ ਵਾਰ ਬਿਨਾਂ ਦੇਖੇ ਪੋਲੀਟਿਕਸ ਦੇ ਸਪੈਲਿੰਗ ਸੁਣਾ ਦੇ। ਵਿਚਾਰੀ ਨੂੰ ਐਨੇ ਪੰਪ ਲਗਾ ਦਿੱਤੇ ਆ ਕਿ ਇਸ ਨੂੰ ਮਜ਼ਾਕ ਹੀ ਨਹੀਂ ਸਮਝ ਆ ਰਿਹਾ। ਇਸ ਨੂੰ ਲੱਗ ਰਿਹਾ ਹੈ ਕਿ ਇਹ ਪੀਯੂ ਦੀ ਪ੍ਰੈਜ਼ੀਡੈਂਟ ਬਣ ਜਾਵੇਗੀ ਸਿਰਫ ਇੱਕ ਬਾਂਹ ਛੁਡਵਾਉਣ ਕਰਕੇ। ਵਾਹ ਬਈ ਵਾਹ, ਮੈਂ ਤਾਂ ਬੋਲਦਾ ਪ੍ਰੈਜ਼ੀਡੈਂਟ ਕਿਉਂ, ਇਸ ਨੂੰ ਪੰਜਾਬ ਦੀ ਮੁੱਖ ਮੰਤਰੀ ਘੋਸ਼ਿਤ ਕਰੋ, ਉਹ ਵੀ ਬਿਨਾਂ ਵੋਟਾਂ ਦੇ, ਜਾਂ ਫਿਰ ਅਮਰੀਕਾ ਦਾ ਪ੍ਰੈਜ਼ੀਡੈਂਟ ਇਹਨੂੰ ਹੀ ਬਣਾਓ।
ਕਾਫੀ ਜ਼ਿਆਦਾ ਰਿਲੇਟਿਵਸ, ਫੈਮਿਲੀ, ਮਤਲਬ ਹੋਰ ਫਰੈਂਡਸ, ਮਤਲਬ ਮੈਨੂੰ ਰੀਲਸ ਵਗੈਰਾ ਭੇਜ ਰਹੇ ਨੇ ਵੀ ਆ ਦੇਖ, ਮੈਂਸ਼ਨ ਕਰ ਕਰਕੇ ਸਟੋਰੀ।
ਭੈਣ ਮੇਰੀਏ, ਲੋਕ ਇੰਟਰਨੈਟ ਤੇ ਇੱਕ ਵਾਰ ਹਾਈਪ ਦਿੰਦੇ ਆ, ਫਿਰ ਲੋਕ ਸਭ ਕੁਝ ਭੁੱਲ ਜਾਂਦੇ ਆ। ਇੱਕ ਮਹੀਨੇ ਬਾਅਦ ਕਿਸੇ ਨੇ ਇਸ ਨੂੰ ਯਾਦ ਵੀ ਨਹੀਂ ਹੋਣਾ ਰੱਖਣਾ ਕਿ ਇਹ ਕੌਣ ਆ। ਸੋ ਇੱਥੋਂ ਤੱਕ ਤਾਂ ਫਿਰ ਵੀ ਠੀਕ ਸੀ। ਹੁਣ ਸਿਮਰਨਜੀਤ ਸਿੰਘ ਮਾਨ ਨੇ ਇਸ ਕੁੜੀ ਨੂੰ ਬੁਲਾ ਕੇ ਮਾਈ ਭੱਗੋ ਵਾਲਾ ਅਵਾਰਡ ਵੀ ਦੇ ਦਿੱਤਾ। ਸੋ ਬਹੁਤ ਵੱਡਾ ਹੀ ਮਾਈ ਭੱਗ ਵਾਲਾ ਕੰਮ ਕਰ ਦਿੱਤਾ, ਇੱਕ ਬਾਂਹ ਛੁਡਵਾ ਕੇ, ਬਾਂਹ ਛੱਡ ਅਵਾਰਡ।
ਦੀ ਅੱਖ ਦੇ ਵਿੱਚ ਅੱਖ ਪਾ ਕੇ ਲਲਕਾਰਾ ਮਾਰਿਆ ਉਹ ਬੀਬੀ Harmanpreet Kaur.
ਲੇਕਿਨ ਇਹ ਬਾਹ ਛੱਡ, ਬਾਹ ਛੱਡਣੀ।
ਲਲਕਾਰਾ ਕਿੱਥੇ ਮਾਰਿਆ ਯਾਰ! ਵਿਚਾਰੀ ਇਹ ਕੁੜੀ ਵੀ ਸੋਚ ਰਹੀ ਹੋਣੀ ਆ ਕਿ ਸਾਲਾ ਇੰਨਾ ਵੱਡਾ ਤਾਂ ਮੈਂ ਕੰਮ ਹੀ ਨਹੀਂ ਕੀਤਾ ਜਿੰਨਾ ਕੁਝ ਲੋਕਾਂ ਨੇ ਬੋਲ ਦਿੱਤਾ। ਸੱਚੀ 'ਚ ਯਾਰ, ਪੰਪ ਬਹੁਤ ਕੁੱਤੀ ਚੀਜ਼ ਹੁੰਦੀ ਆ, ਬੰਦੇ ਨੂੰ ਕਿੱਥੇ ਤੋਂ ਕਿੱਥੇ ਪਹੁੰਚਾ ਦਿੰਦੀ ਆ। ਜੇ ਕੁੜੀਆਂ ਪੁਲਿਸ ਨੂੰ ਗਲਤ ਬੋਲਣ ਤਾਂ ਠੀਕ ਆ, ਜੇ ਇਹੀ ਕੋਈ ਮੁੰਡਾ ਪੁਲਿਸ ਅੱਗੋਂ ਖੜਾ ਹੁੰਦਾ ਤਾਂ ਪੁਲਿਸ ਨੇ ਜੋ ਬੁੰਡ ਕੁੱਟਣੀ ਸੀ। ਵੈਸੇ ਪੰਜਾਬ ਵਿੱਚ ਹੋਰ ਵੀ ਬਹੁਤ ਕੇਸ ਆ ਜਿਸ ਵਿੱਚ ਲੋਕ ਸੱਚੀ ਵਿੱਚ ਪ੍ਰਸ਼ਾਸਨ ਅੱਗੇ ਗੱਜ ਕੇ ਖੜੇ ਹੋਏ ਆ। ਸੋ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਸ ਅਵਾਰਡ ਨਾਲ ਸਨਮਾਨਿਤ ਕੀਤਾ ਜਾਣਾ ਚਾਹੀਦਾ ਹੈ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਜ਼ਰੂਰ ਕਰਿਓ। ਧੰਨਵਾਦ।